ਲੈ ਪਰਨਾ ਬੰਨਣਾ ਹੈਗਾ ਆਪਣਾ, ਹੁਣ ਆਪਾਂ ਰੇੜੀਆਂ ਸਾਰਾ ਕੁਛ। ਲੈ ਹੁਣ ਪਿੰਡ ਦਾ ਵੀ ਗੇੜਾ ਮਾਰ ਕੇ ਆਈਏ, ਚਾਹ ਪੀ ਲਈਏ ਘੁੱਟ। ਇਹਨਾਂ ਨੂੰ ਦੇਖ ਲੈ ਜੇ ਦੇਣਗੇ।
ਨਾ ਕੀ ਹੋ ਗਿਆ, ਖੰਗੂੜੇ ਮਾਰੀ ਜਾਣਾ ਹੈਗਾ? ਨਾਮ ਵੀ ਹੈਗਾ ਮੇਰਾ ਕੋਈ, ਹਾਕ ਮਾਰ ਲੈ ਮੈਨੂੰ।
ਮੈਂ ਹਾਕ ਮਾਰਨ ਨੂੰ ਮੈਂ ਤੈਨੂੰ ਕੀ ਕਹਿਤਾ, ਤੂੰ ਜ਼ਿਆਦੇ ਨਾ ਮੇਰਾ ਬਲੱਡ ਜਾਂ ਵਧਾਈ, ਤੂੰ ਮੈਨੂੰ ਚਾਹ ਦੀ ਲਿਆ ਦੇ ਘੁੱਟ।
ਬਲੱਡ ਨਾ ਮੇਰਾ ਵੀ ਬਹੁਤ ਵੱਧਦਾ, ਠੀਕ ਹੈ? ਜੇ ਨਹੀਂ ਚਾਹ ਆਪੇ ਬਣਾ ਕੇ ਪੀ ਲੈ।
ਇਹ ਆਪ ਕਿੱਥੇ ਬਣਾਉਂਗਾ ਮੈਂ, ਤੂੰ ਚਾਹ ਦੀ ਲਿਆ ਦੇ, ਮੈਂ ਪਿੰਡ 'ਚ ਵੀ ਗੇੜਾ ਮਾਰ ਕੇ ਆਉਣਾਗਾ।
ਮੈਂ ਨਾ ਕੱਪੜੇ ਧੋਈ ਜਾਂਦੀ ਸੀ, ਚਾਰ ਵਾਰ ਹਾਕਾਂ ਮਾਰਤੀਆਂ, ਮੇਰੇ ਤੋਂ ਨਹੀਂ ਬਣਦੀ ਚਾਹ, ਆਪੇ ਬਣਾ ਲੈ ਉੱਠ ਕੇ।
ਮੈਥੋਂ ਨਹੀਂ ਬਣਦੀ, ਤੂੰ ਚਾਹ ਦਾ ਨਹੀਂ ਲਿਆਉਣੀ, ਚੱਲ ਦੁੱਧ ਪਿਆ ਹੋਊਗਾ, ਦੁੱਧ 'ਚ ਲਿਆ ਦੇ ਪੱਤੀ ਪਾ ਕੇ।
ਹਾਂ ਹਾਂ, ਹੋਰ ਨਾ ਤੈਨੂੰ ਕਾਫੀ ਪਿਲਾ ਦਾਂ ਮੈਂ।
ਤੈਂ ਨਾ ਬੜਾ ਕੰਮ।
ਚਾਹ ਪੀਣੀ ਹੈ ਨਾ ਤਾਂ ਨਾਮ ਲੈ ਲਿਆ ਕਰ, ਸਿੱਧੀ ਗੱਲ ਆ, ਠੀਕ ਹੈ? ਚਾਹ ਮੈਂ ਤੈਨੂੰ ਲਿਆ ਦਿੰਨੀ ਆ।
ਚੱਲ ਚੱਲ ਕੋਈ ਨਾ ਭਰਜਾਈ, ਲਿਆ ਦੇ ਚਾਹ, ਲਿਆ ਦੇ ਤੂੰ ਲਿਆ ਦੇ।
ਆਇਆ ਭਰਜਾਈ ਵਾਲਾ, ਪਹਿਲਾਂ ਖੰਗੂੜੇ ਮਾਰੀ ਜਾਊ, ਭਰਜਾਈ ਭਰਜਾਈ।
ਇਹਨਾਂ ਦਾ ਦੁਖੀ ਕਰ ਲਿਆ ਓਏ, ਦੱਸ ਜਾਂ ਮਾੜੀ ਮੋਟੀ ਇੱਜ਼ਤ ਹੈਗੀ। ਚੱਲ ਲਿਆ ਤੂੰ ਚਾਹ, ਲਿਆ ਤੂੰ ਘੁੱਟ, ਹੁਣ ਚਾਹ ਦੀ ਤਾਂ ਪੀ ਕੇ ਜਾਵਾਂ ਮੈਂ।
ਜੇਠ ਜੀ, ਜੇਠ ਜੀ, ਆਲੋ ਚਾਹ।
ਆਏ ਚਾਹ ਹਾਂ
ਤੁਸੀਂ ਮੈਨੂੰ ਕਹਿ ਦਿਆ ਕਰੋ, ਚਾਹ ਤਾਂ ਮੈਂ ਤੁਹਾਨੂੰ ਮਿੰਟ 'ਚ ਬਣਾ ਦਿਆ ਕਰੂੰਗੀ।
ਹੋਰ ਹੋਰ ਚਾਹ ਤਾਂ ਬਾਹਲੀ ਮਿੱਠੀ ਆ, ਇੰਨੇ ਮਿੱਠਾ ਜੇ ਭਲਾ ਤੂੰ ਪਿਆਰ ਨਾਲ ਪਹਿਲੀ ਹੀ ਬੋਲ ਕੇ ਲਿਆ ਦਿਆ ਕਰੇ।
ਹਮ।
ਓਹੋ ਇੰਨੀ ਮਿੱਠੀ ਚਾਹ ਆ, ਬਾਹਲੀ ਇਹ ਮਿੱਠੀ ਚਾਹ ਗਈ। ਓਹੋ ਹੋ ਹੋ, ਚਾਹ ਨੂੰ ਕਹਿਣਾ ਬਸ।
ਆ ਲੈ ਚਾਹ,
ਓਹੋ
ਸੁਣ ਲਾ, ਆ ਲੈ ਚਾਹ।
ਅੱਛਾ ਹੁਣ ਆਈ ਆ ਤੂੰ?
ਕੀ ਜੱਫੀਆਂ ਜਿਹੀਆਂ ਪਾਈ ਜਾਂਦਾ?
ਉਹਦਾ ਸੁਪਨਾ, ਮੈਂ ਤਾਂ ਸੁਪਨੀ ਦੇਖ ਰਿਹਾ ਸੀ।
ਆਹੋ, ਵਿਆਹ ਕਰਾ ਲੈਂਦਾ ਉਹਦਾ।
ਰਾਤ ਦੀ ਵੇਲਾ ਕਰਾ ਲਾਂਗੇ ਵਿਆਹ ਵੀ।
ਆਹ ਹੁਣ ਬੁੱਢੇ ਖੁੰਡ ਦਾ ਹੋਊਗਾ ਵਿਆਹ ਤੇਰਾ।
ਚੱਲ ਤੂੰ ਦਿਮਾਗ ਨਾ ਖਾ, ਮੈਂ ਪਹਿਲਾਂ ਮੇਰਾ ਪਿੰਡ 'ਚ ਗੇੜਾ ਮਾਰ ਕੇ ਆਉਣਾ, ਤੂੰ ਵਗ ਜਾ।
ਇਹੋ ਜਿਹਾ ਢੰਗ ਜਿਹਾ ਨਾ ਕਰਿਆ ਕਰ, ਮੈਨੂੰ ਤਾਂ ਕੱਲੀ ਰਹਿੰਦੇ ਨੂੰ ਵੀ ਡਰ ਲੱਗਦਾ।
ਹੋਰ ਡਰ ਨੂੰ ਤਾਂ ਦੱਸ ਮੈਂ ਤੈਨੂੰ ਖਾਨਾ ਗਾ। ਨਾਲੇ ਉਹ ਕਿੱਧਰ ਗਿਆ ਗਾ?
ਮੈਨੂੰ ਨੀ ਪਤਾ। ਚੰਗਾ ਪੀ ਲਾ ਚਾਹ, ਗੰਦ ਜਾ।
ਚਾਹ ਸਾਰੇ ਸੁਪਨੇ ਦੀ ਪੱਟੀ ਮੇਸ ਕਰਤੀ, ਇੰਨਾ ਵਧੀਆ ਸੁਪਨਾ ਆਈ ਜਾਂਦਾ ਸੀਗਾ, ਕਿੱਥੋਂ ਪੰਗੇ ਵਾਲੇ। ਆ ਲੈ ਜਾਓ ਗਲਾਸ ਚੱਕ ਕੇ ਬਈ, ਤਾਂ ਮੈਂ ਠੇਡਾ ਵੱਜੂਗਾ, ਡੁੱਲ ਜੂਗੇ ਕਿਤੇ।
ਹਾਂ, ਚੱਜ ਦਾ ਕੰਮ ਤਾਂ ਕਰੀ ਨਾ ਕੋਈ, ਠੇਡੇ ਹੀ ਮਾਰੀ ਚੱਲੀ।
ਚੱਲ ਤੂੰ ਠੇਡੇ ਨੂੰ ਛੱਡ, ਦੋ ਰੋਟੀਆਂ ਬਣਾ ਦੇ, ਰੋਟੀ ਖਾ ਕੇ ਮੈਂ ਜਾਵਾਂ ਫਿਰ।
ਢੋਲੀ 'ਚ ਨਾ ਆਟਾ ਹੈ ਨੀ, ਜਾ ਚੱਕੀ ਤੇ ਪਹਿਲਾਂ ਆਟਾ ਪਿਹਾ ਕੇ ਲਿਆ, ਫੇਰ ਮਿਲਣਗੇ ਤੈਨੂੰ ਫੁਲਕੇ।
ਨਹੀਂ ਵੀ ਆਟਾ ਮੈਂ ਲਿਆਉਂਗਾ, ਉਹਨੂੰ ਕਹਿੰਦੇ ਚੱਕ ਲਿਆਊਗਾ ਢੋਲੀ ਚੋਂ, ਆਟਾ ਨਹੀਂ ਹੈਗਾ ਜੇ, ਦੋ ਰੋਟੀਆਂ ਜੋਗਰਾ ਵੀ ਨਹੀਂ ਹੈਗਾ।
ਉਹ ਨਾ ਖੇਤ ਗਿਆ ਹੋਇਆ, ਚੁੱਪ ਕਰਕੇ ਚੱਕੀ ਤੇ ਜਾ ਵੜਾ, ਨਹੀਂ ਮੈਂ ਤਾਂ ਹੋਰ ਨਾ ਕੁਛ ਲੈ ਲਈ ਤੂੰ।
ਚੱਲ ਤੂੰ ਵਗ ਜਾ, ਲਿਆ ਦੇ ਤੁਹਾਨੂੰ ਆਟਾ ਲਿਆ ਚੱਕ ਕੇ, ਆਪੇ ਚੱਕ ਲਿਆਓ।
ਨਾਨ ਨਾ ਖਵਾ ਦਾਂ ਤੈਨੂੰ ਮੈਂ, ਲਿਆ ਦੋ ਇਹਨੂੰ ਰੋਟੇ।
ਕਿੱਥੇ ਇਹਦੇ ਨਾਲ ਆਪਾਂ ਉਹ ਕਰ ਲਿਆ ਯਾਰ, ਤੇ ਕਿਹਾ ਤਪਾ ਰੱਖਾਂਗੇ, ਲਿਆ ਦੇ ਆਟਾ। ਕੋਈ ਨਾ ਤੁਹਾਨੂੰ ਮੈਂ ਕਰੂੰ ਸਿੱਧੇ, ਤੁਸੀਂ ਵੀ ਕੀ ਯਾਦ ਰੱਖੋਗੇ।
ਵੀ ਹਾਂ ਆਹੋ ਕਰਕੇ ਖੜ ਗਿਆ, ਖਵਾਊਂ ਤੁਹਾਨੂੰ ਵੀ ਪੂੜੇ ਮੈਂ।
ਕਿੱਥੇ ਕਬੀਰ ਨੇ ਲਹੂ ਪੀ ਰੱਖਿਆ। ਵਿਆਹ ਹੋ ਜਾਂਦਾ ਘੱਟੋ ਘੱਟ ਲਹੂ ਤਾਂ ਨਹੀਂ ਪੀਣਾ ਸੀ। ਕੰਜਰ ਜਾਣਾ ਹੋਵੇ ਤਾਂ ਕਿੱਥੇ ਉਹਨੂੰ ਰੋਟੀਆਂ ਲਾ ਕੇ ਖਵਾ ਦੋ, ਖਵਾਵਾਂ ਨੂੰ ਮੈਂ ਫੁਲਕੇ ਚੰਗੇ। ਇੱਥੇ ਚੁੱਲ੍ਹੇ 'ਚ ਮੱਥਾ ਮਾਰੀ ਚੱਲੋ ਸਾਰਾ ਦਿਨ, ਲਹੂ ਪੀਤਾ ਪਿਆ ਇਹਨਾਂ ਨੇ।
ਕਿਵੇਂ ਰੌਲਾ ਜਿਹਾ ਪਾ ਰੱਖਿਆ ਸੀ?
ਉਹ ਕਬੀਰ ਨਾਲ ਲੱਗੀ ਪਈ ਸੀ,
ਕੀ ਕਹਿੰਦਾ ਹੈ?
ਫੁਲਕੇ ਭਾਲਦਾ ਸੀ ਸਵੇਰੇ ਸਵੇਰੇ।
ਫਿਰ ਹੁਣ ਰੋਟੀ ਤਾਂ ਦੇਣੀ ਉਹਨੂੰ।
ਵਿਹਲੀ ਆ ਮੈਂ,
ਬੇਲੀਆਂ ਉਹ ਰੋਟੀ ਵੀ ਨੀ ਦਿੱਤੀ ਜਾਂਦੀ। ਚੱਲ ਤੂੰ ਰੋਟੀ ਲਿਆ, ਨਾਲੇ ਉਹਨੂੰ ਦਿਆ ਰੋਟੀ।
ਪਹਿਲਾਂ ਤਾਂ ਉੱਥੇ ਬੈਠਾ ਖੰਗੂੜੇ। ਮੇਰੇ ਤੋਂ ਨਹੀਂ ਬਣਦੇ ਫੁਲਕੇ, ਸੁਣ ਗਿਆ? ਮੈਂ ਚਮਟਾ ਮਾਰੂ ਕੰਜਰ ਜੇ ਨਾ ਹੋਣ ਤਾਂ ਲਿਆ ਦਾ ਇਹਨਾਂ ਨੂੰ ਫੁਲਕੇ ਮੈਂ।
ਲੈ ਰੋਟੀ ਪਤਾ ਨਹੀਂ ਬਣਾਈ ਹੋ ਪਤਾ ਨਹੀਂ ਨਾ। ਆ ਬਣ ਗਈ ਰੋਟੀ ਰੋਟੀ
ਹਾਂ ਬਣਾਤੇ ਪਰੌਂਠੇ, ਆ ਜਾ ਖਾ ਲੈ ਇੱਥੋਂ।
ਕੀ ਖਾ ਲਾ ਤੂੰ, ਰੋਟੀ ਨਹੀਂ ਬਣੀ ਹਾਲੇ ਤੱਕ।
ਤੈਨੂੰ ਮੈਂ ਕੀ ਕਿਹਾ ਸੀ ਵੀ ਪਹਿਲਾਂ ਆਟਾ ਚੱਕ ਕੇ ਲਿਆ ਦੇ।
ਨਹੀਂ ਆਟਾ ਉਹਨੂੰ ਕਹਿ ਦਿੰਦੀ ਚੱਕ ਲਿਆਉਂਦਾ।
ਤੂੰ ਕੀ ਕਰਦਾ ਸੀ? ਮੱਕੀ ਕੁੱਟਦਾ ਸੀ ਬੈਠਾ ਉੱਥੇ, ਖੰਗੂੜੇ ਮਾਰਨੇ ਆਉਂਦੇ ਤੈਨੂੰ
ਨੀ ਖਗੂੜੇ ਕਿਉਂ, ਤੈਨੂੰ ਪਤਾ ਹੁਣ ਮੈਂ ਪਿੰਡ 'ਚ ਗੇੜਾ ਮਾਰਨ ਜਾਣਾ, ਇੰਨੀ ਤਾਂ ਇੱਜ਼ਤ ਬਣੀ ਆ ਮੇਰੀ।
ਲੋਕਾਂ। ਨਹੀਂ ਨਹੀਂ, ਤੂੰ ਚੁਗਲੀਆਂ ਹੀ ਕਰਨੀਆਂ ਹੁੰਦੀਆਂ ਧੀਆਂ ਭੈਣਾਂ ਦੀਆਂ ਨਾ, ਚੁਗਲੀਆਂ ਕਰਦੇ ਹੁੰਦੇ ਸੀ ਬਹਿ ਕੇ, ਮੈਨੂੰ ਸਾਰਾ ਪਤਾ।
ਕਾਹਨੂੰ ਕਰਦੇ ਆ ਚੁਗਲੀਆਂ, ਤੇ ਮੈਂ ਸੱਥ 'ਚ ਜਾਣਾਗਾ ਗੇੜਾ ਮਾਰ ਕੇ ਆਉਣਾ, ਤੂੰ ਰੋਟੀ ਬਣਾ ਲਾ।
ਉੱਥੇ ਬਹਿ ਕੇ ਐਂ ਕਰਨਾ ਹੁੰਦਾ, ਪਤਾ ਮੈਨੂੰ। ਮੈਂ ਹੈ ਨਹੀਂ ਰੋਟੀ ਰੋਟੀ ਮਿਲਦੀ ਨੀ ਤੈਨੂੰ, ਵਗ ਜਾ ਤੂੰ।
ਨਾ ਫਿਰ ਨਾ ਇਹਦਾ ਮਤਲਬ ਜੇ ਤੁਸੀਂ ਰੋਟੀ ਨਹੀਂ ਦਿੰਦੇ ਫਿਰ ਮੈਂ ਭੁੱਖਾ ਮਰ ਜਾਊਂਗਾ।
ਹਾਂ ਭੁੱਖਾ ਮਰ ਜਾਏਗਾ ਤੂੰ ਬਸ।
ਲੈ ਇਹ ਥੋੜਾ ਜਿਹਾ ਪਿਆ ਹੁਣ ਆਟਾ, ਤੂੰ ਬਣਾ ਦੇ ਰੋਟੀਆਂ ਦੋ।
ਕਿੱਥੋਂ ਬਣਾਦਾ ਮੈਂ? ਤੈਨੂੰ ਇੱਕ ਵਾਰੀ ਕਹਤਾ ਸੁਣਦਾ ਨਹੀਂ ਹੈਗਾ।
ਤੂੰ ਕਿਉਂ ਤੇ ਉਹ ਕਰਦੀ ਹੈਗੀ, ਉਹਨੂੰ ਕਹਿ ਦਿੰਦੀ ਆਟਾ ਚੱਕ ਲਿਆਉਂਦਾ।
ਤੂੰ ਪਹਿਲਾਂ ਮੈਨੂੰ ਇਹ ਦੱਸ ਤੂੰ ਕੀ ਕਰਦਾ ਸੀ? ਤੂੰ ਕੀ ਕਰਦਾ ਸੀ?
ਮੈਂ ਕੀ ਕਰਦਾ ਹੁਣ, ਮੈਂ ਗੇੜਾ ਮਾਰ ਕੇ ਆਉਣਾ ਬਈ, ਵੀ ਇੰਨੀ ਇੱਜ਼ਤ ਆ ਪਿੰਡ, ਮੈਂ ਭਲਾ ਰਸਤਾ ਦੇ ਵਿੱਚ
ਤੇਰੇ ਹੱਥ ਟੁੱਟੇ ਨੇਗੇ, ਜੇ ਤੈਨੂੰ ਫਰਿੱਜ ਚ ਆਟਾ ਲੱਭਦਾ ਨਾ ਤਾਂ ਬਣਾ ਲਾ, ਚੱਲ ਬਣਾ ਦੇ।
ਬਣਾ ਲਾ। ਫਿਰ ਤੁਸੀਂ ਬਣਾਉਂਦੇ ਨਹੀਂ ਹੁਣ ਰੋਟੀਆਂ ਨਾ ਫਿਰ ਫਿਰ ਮੈਂ ਕੀ ਭੁੱਖਾ ਮਰ ਜੂਗਾ ਦੇਖੀ, ਬਣਾਉਂਦੀ ਨਹੀਂ।
ਮੇਰੇ ਤੋਂ ਨਹੀਂ ਬਣਦੇ, ਜਾ ਚੱਲ ਜਾ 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 ਜਾ, ਮੇਰੇ ਤੋਂ ਨਹੀਂ ਬਣਦੇ, ਜਾ ਜਾ ਚੱਲ ਚੱਲ ਚੱਲ। ਬਣਾ ਦਾ ਉਹਨੂੰ ਪਰੌਂਠੇ, ਕੰਜਰ ਜਣੇ ਲਹੂ ਪੀ ਰੱਖਿਆ ਮੇਰਾ, ਬਹਿ ਜਾ ਬੇੜਾ।
ਲੈ ਚੱਲਦੇ ਆ ਫਿਰ। ਮੈਂ ਖੜ ਜਾ, ਖੁੰਡਾ ਵੀ ਚੱਕ ਕੇ ਲਈਏ, ਖੁੰਡਾ ਲਿਆਵਾਂ ਪਹਿਲਾਂ ਚੱਕ ਕੇ। ਇਹ ਵੀ ਕੀ ਯਾਦ ਰੱਖੂ, ਖੁੰਡਾ ਵੀ ਆਹ ਪਿਆ ਗਾ, ਦੇਖੀ ਕਿਵੇਂ ਡਿੱਗ ਗਿਆ ਗਾ, ਇਹ ਵੀ ਕੀ ਯਾਦ ਰੱਖਣਗੇ। ਮੈਂ ਖਵਾਊਂ ਤੁਹਾਨੂੰ ਪੂੜੇ। ਮੈਨੂੰ ਮੈਂ ਪੁੱਛੂਗਾ, ਦਿੰਦੀ ਨਹੀਂ ਹੈ ਰੋਟੀਆਂ।
ਉਹ ਆ ਕਿੱਧਰੋਂ ਆ ਰਿਹਾ ਅੱਜ ਤੁਰਿਆ?
ਉਹ ਕਿਵੇਂ ਮੁੰਡੇ ਫਿਰ?
ਵਧੀਆ ਵਧੀਆ।
ਹੋਰ ਤਾਇਆ ਕਿਵੇਂ ਆ?
ਓ ਯਾਰ ਮੈਂ ਤੈਨੂੰ ਤਾਇਆ ਲੱਗਦਾ, ਰੋਜ਼ ਤਾਂ ਮੈਂ ਰਾਤ ਤੜਕੀ ਯਾਰ ਕਾਲੀ ਦਾੜੀ ਕਰਦਾ ਵੀ ਮੈਂ ਤੁਹਾਨੂੰ ਤਾਇਆ ਨਾ ਲੱਗਾ।
ਆ ਜਾ ਬਹਿ ਜਾ।
ਹੋਰ ਫਿਰ ਕਿਵੇਂ ਹੋ?
ਵਧੀਆ ਵਧੀਆ, ਤੂੰ ਸੁਣਾ।
ਅੱਛਾ ਉਹ ਮੈਨੂੰ ਐਂ ਦੱਸੋ ਪਹਿਲਾਂ ਤੁਸੀਂ, ਗੁਰੂ ਘਰ ਲੰਗਰ ਨਹੀਂ ਲੱਗਿਆ ਹੋਇਆ?
ਹੂੰ। ਕਿਉਂ ਅੱਜ ਰੋਟੀ ਨਹੀਂ ਮਿਲੀ ਘਰੇ?
ਉਹ ਰੋਟੀ ਤਾਂ ਮਿਲੀ ਤੀ, ਮੈਂ ਕਿਹਾ ਚੱਲ ਗੁਰਦੁਆਰੇ ਦੇ ਨਾਲ ਲੰਗਰ ਨਹੀਂ ਦਾਲ ਵਧੀਆ ਹੁੰਦੀ ਹੈਗੀ ਲੰਗਰ ਖਾਣਾ।
ਹੋਰ ਫਿਰ ਤੂੰ ਕਿਵੇਂ ਆ?
ਹੋਰ ਠੀਕ ਆ, ਤੂੰ ਦੱਸ।
ਵਧੀਆ। ਕਿੱਦਾਂ ਕੀ ਕਰਦਾ ਹੁੰਦਾ ਹੁਣ?
ਕੁਛ ਨਹੀਂ ਕਰਦੇ, ਪੜ੍ਹਨ ਵਗ ਜਾਂਦੇ ਕਾਲਜ।
ਚੱਲ ਵਧੀਆ, ਪੜ੍ਹ ਲਾ, ਦੇਖਦਾ ਮੈਂ ਤੈਨੂੰ ਪੜ੍ਹਦਿਆਂ ਨੂੰ ਤਾਂ। ਉਹ ਤੂੰ ਫਿਰ ਓਏ ਕਿਤੇ ਦੇਖ ਲਾ ਲੰਗਰ ਲੰਗਰ ਹੋਊ ਕਿਤੇ ਪਿੰਡ 'ਚ, ਭੋਗ ਭੂਗ ਹੋਣਾ ਕਿਸੇ ਦਾ।
ਅੱਜ ਤਾਂ ਲੱਗਦਾ ਰੋਟੀ ਨਹੀਂ ਮਿਲੀ, ਤਾਂ ਹੀ ਮੈਂ ਲੰਗਰ ਦੇ ਪਿੱਛੇ ਫਿਰਦਾ।
ਤੈਨੂੰ ਲੱਗਦਾ ਭਲਾ ਯਾਰ ਮੈਨੂੰ ਰੋਟੀ ਨਾ ਦੇਣ? ਤੈਨੂੰ ਪਤਾ ਤਾਂ ਹੈਗਾ ਮੈਨੂੰ ਕਿੰਨਾ ਪੁੱਛਦੇ ਨੇ, ਉਹ ਦੇਸੀ ਘਿਓ ਪਾ ਕੇ ਦਿੰਦੇ ਨੇ ਰੋਟੀ ਰੋਟੀ ਨੂੰ ਤਾਂ ਮੈਨੂੰ।
ਉਹ ਤਾਂ ਮੈਨੂੰ ਸਾਰਾ ਕੁਝ ਪਤਾ ਤੈਨੂੰ।
ਚੱਲ ਹੋਰ ਫਿਰ ਫਸਲ ਬਾੜੀ ਕਿਵੇਂ ਆ?
ਵਧੀਆ ਵਧੀਆ, ਤੂੰ ਸੁਣਾ।
ਚੱਲ ਵਧੀਆ ਜਮਾ, ਕੰਮ ਕੁੰਮ ਕਰ ਲਿਆ ਕਰ ਕੋਈ।
ਕੰਮ ਤਾਂ ਕਰਦੇ ਹੀ ਆ।
ਹਾਂ, ਤੂੰ ਸੱਚ ਤੂੰ ਕੋਈ ਵਿਆਹ ਵਿਊਹ ਵਾਸਤੇ ਦੇਖ ਲੈ ਯਾਰ, ਕੋਈ ਹੈਗੀ ਆਪਾਂ ਕਾ- ਹੈਗਾ ਕਰਾ ਲਾਂਗੇ।
ਬੁੜਾ ਹੋ ਗਿਆ ਹੁਣ, ਵਿਆਹ ਭਾਲਦਾ।
ਆ ਬੜਾ ਤੈਨੂੰ ਲੱਗਦਾ ਮੈਂ ਬੜਾ, ਤੂੰ ਦੇਖ ਜੇ ਕੋਈ ਹੈਗਾ ਪਤਾ ਉਹਨਾਂ ਦਾ ਕੱਢ ਦਾਂਗੇ ਬੈਂਕ ਜੇ, ਉਹ ਜਿਹੜਾ ਸਾਡੇ ਵਾਲਾ ਮਾਸਟਰ ਹੈਗਾ। ਚੱਲ ਫਿਰ ਦੇਖ ਲਈ ਜੇ ਕੋਈ ਹੁੰਦੀ ਆ ਗੱਲਬਾਤ।
ਕੋਈ ਨਹੀਂ, ਦੇਖ ਲਾਂਗੇ।
ਹੋਰ ਤੂੰ ਵੀ ਕਰ ਲੂ ਗੌਰ, ਤੂੰ ਸ਼ਹਿਰ ਸ਼ੂਰ ਚ ਜਾਂਦਾ ਹੁੰਦਾ ਆ।
ਕੋਈ ਨਾ ਤਾਇਆ, ਕਰ ਲਾਂਗੇ ਗੱਲ।
ਤਾਇਆ ਫੇਰ ਕਹਿ ਦਿੰਦਾ ਤੈਨੂੰ, ਕੰਜਰ ਦਾ ਪੱਟੀ ਮੇਸ ਕਰਤੀ ਤਾਇਆ ਕਹਿ ਕੇ ਤੁਹਾਡਾ। ਚੱਲ ਮੈਂ ਦੇਖਦਾ ਫਿਰ ਮਾਰਦਾ ਗੇੜਾ।
ਚੰਗਾ ਚੰਗਾ।
ਹਾਂ, ਕਿਹੜੀ ਉਹ ਕਰੋਗੇ ਤੁਸੀਂ?
ਯਾਰ ਤੂੰ ਉਹਨੂੰ ਸਮਝਾ ਦੇ, ਠੀਕ ਹੈ? ਮੈਨੂੰ ਸੱਤ ਕਿੱਲੇ ਸੱਤ ਕਿੱਲਿਆਂ ਦਾ ਰੋਬ ਦਿਖਾਉਂਦਾ ਰਹਿੰਦਾਗਾ।
ਉਹ ਫਿਰ ਉਹਦੇ ਨਾਲ ਸੱਤ ਕਿੱਲਿਆਂ ਨੂੰ ਰੋਵੇ ਦਿਖਾਊਗਾ ਅਗਲਾ।
ਤੇ ਫਿਰ ਮੇਰੇ ਤੋਂ ਫੁਲਕੇ ਕਾਹਦੇ ਖਾਂਦਾ ਸੀ ਉਹ?
ਓਏ ਆਪਣੇ ਤਾਂ ਪੱਲੇ ਕੁਛ ਵੀ ਨਹੀਂ, ਤੂੰ ਉਹਨੂੰ ਦੇ ਦੇ ਕਰ ਚਾਹ ਪਾਣੀ ਜਿਹੜਾ ਮੰਗਦਾ।
ਮੇਰੇ ਤੋਂ ਨਹੀਂ ਫਿਰ ਦਿੱਤਾ ਜਾਂਦਾ ਜੇ ਮੈਨੂੰ ਐ ਰੋਬ ਮਾਰੂਗਾ ਉਹ, ਠੀਕ ਹੈ?
ਉਹ ਚੱਲ ਉਹਨੂੰ ਭਲੋ ਕੇ ਰੱਖ ਲੈ, ਸੱਤ ਕਿੱਲੇ ਨੇ ਉਹਦੇ ਨਾਲ, ਆਪਣੇ ਲਈ ਪੱਲੇ ਤੇ ਕੁਛ ਨਹੀਂ ਹੈਗਾ।
ਤੇ ਫਿਰ ਹੁਣ ਨਾ ਮੈਨੂੰ ਕਾਹਦਾ ਰੋਬ ਹੈਗਾ? ਕਦੇ ਆ ਕੇ ਕਹੂਗਾ ਚਾਹ ਬਣਾ ਦੇ, ਰੋਟੀ ਬਣਾ ਦੇ, ਮੈਂ ਨੌਕਰ ਰੱਖੀ ਆ ਉਹਦੇ?
ਚੱਲ ਕੋਈ ਨਾ, ਹੁਣ ਆਉਣ ਵਾਲਾ, ਉਹਨੂੰ ਰੋਟੀ ਰੋਟੀ ਪੁੱਛ ਲਈ, ਮੈਂ ਸਮਝਾ ਦੂੰਗਾ ਉਹਨੂੰ।
ਜੇ ਸਮਝਾ ਦੇਂਗਾ ਤਾਂ ਵਧੀਆ ਰਹੇਗਾ, ਨਹੀਂ ਫੁਲਕੇ ਤੈਨੂੰ ਵੀ ਨਹੀਂ ਮਿਲਦੇ।
ਚੱਲ ਕੋਈ ਨਾ, ਮੈਂ ਕਰ ਲੂੰਗਾ ਗੱਲ।
ਸਾਰੇ ਦਿਨ ਦੇ ਭੁੱਖੇ ਮਾਰਤਾ, ਮਸਾਂ ਆਟਾ ਲਿਆਂਦਾ।
ਦੇਖ ਦੇਖ ਦੇਖ, ਮੈਨੂੰ ਪਹਿਲਾਂ ਪਤਾ ਸੀ ਵੀ ਤੁਸੀਂ ਬਾਅਦ ਚੋਂ ਖਾਓਗੇ ਪੂੜੇ ਲਾ ਕੇ।
ਤੇ ਜਦੋਂ ਹੁਣ ਆਟਾ ਲਿਆਂਦਾਗਾ ਤੇ ਅਸੀਂ ਰੋਟੀ ਖਾਣੀ ਨਹੀਂ ਹੈਗੀ?
ਨਾ ਫਿਰ ਪਹਿਲਾਂ ਕਿ ਤੇਰੇ ਹੱਥ ਦੁਖਦੇ ਤੇ ਜੇ ਤੂੰ ਪਹਿਲਾਂ ਲਾ ਕੇ ਦੇ ਦਿੰਦੀ ਤੂੰ ਰੋਟੀਆਂ।
ਆਟਾ ਹੈ ਨਹੀਂ ਸੀ, ਕਿੱਥੋਂ ਲਾ ਕੇ ਦੇ ਦਿੰਦੀ?
ਨਹੀਂ ਤੂੰ ਮੈਨੂੰ ਐਂ ਕਹਿ ਵੀ ਮੈਂ ਤੈਨੂੰ ਦੇਣੀਆਂ ਨਹੀਂ ਤੀਆਂ ਰੋਟੀਆਂ।
ਤੈਨੂੰ ਹਾਂ ਲੱਗਦਾ ਨਾ ਤਾਂ ਮੈਂ ਨਹੀਂ ਦਿੰਦੀ। ਹੁਣ ਕੀ ਕਰਤਾ ਤੂੰ? ਬੰਬ ਸੜਤਾ ਮੇਰੇ ਤੇ?
ਤੁਹਾਨੂੰ ਇੱਕ ਮੌਕਾ ਦਿੰਦਾ, ਤੁਸੀਂ ਸੁਧਰ ਜਾਓ, ਸੁਧਰ ਜਾਓ, ਤੁਸੀਂ ਫਿਰ ਪਛਤਾਓਗੇ।
ਅਸੀਂ ਦੱਸ ਕੀ ਪੁੱਛਦਾ ਹੋਣਾਗਾ? ਤੂੰ ਰੋਟੀ ਖਾਣੀ ਹੈ ਨਾ, ਤੈਨੂੰ ਮਿਲ ਜੂ, ਜਾ ਕੇ ਬਾਹਰ ਬਹਿ ਜਾ, ਮੇਰੇ ਨਾਲ ਦਿਮਾਗ ਨਾ ਖਰਾਬ ਕਰ ਮੇਰਾ, ਸਿੱਧੀ ਜਿਹੀ ਗੱਲ।
ਹਰ ਦਿਮਾਗ ਨੂੰ ਤੇਰੇ ਨੂੰ ਉਹ ਹੋ ਗਿਆ। ਮੈਂ ਤੁਹਾਨੂੰ ਹਾਲੇ ਆਖਰੀ ਮੌਕਾ ਕਹਿ ਰਿਹਾ ਵੀ ਸੁਧਰ ਜਾਓ। ਹੁਣ ਤਾਂ ਤੁਹਾਡੇ ਲਵੇ ਆਟਾ ਵੀ ਆ ਗਿਆ, ਸਾਰਾ ਕੁਝ ਆ ਗਿਆ। ਉਦੋਂ ਮੈਂ ਭੌਂਕ ਕੇ ਵਗ ਗਿਆ ਵੀ ਰੋਟੀਆਂ ਦੇ ਦੇ ਦੋ।
ਤੈਨੂੰ ਹੋਰ ਮੈਂ ਰਾਖ ਗੁੰਨ ਕੇ ਦੇ ਦਿੰਦੀ? ਕਾਹਨੂੰ ਲਾ ਕੇ ਦਿੰਦੀ ਰੋਟੀਆਂ ਮੈਂ? ਆਟਾ ਹੈਗਾ ਸੀਗਾ?
ਆਟਾ ਹੈ ਆ, ਹੁਣ ਆਟਾ ਕਿੱਥੋਂ ਆ ਗਿਆ?
ਚੱਕੀ ਤੋਂ ਲੈ ਕੇ ਆਇਆ ਤਾਂ ਆਟਾ ਆ ਗਿਆ। ਹੁਣ ਨਹੀਂ ਲਿਆ ਸਕਦੇ ਸੀ, ਤੂੰ ਲਿਆਉਂਦਾ।
ਫਿਰ ਪਹਿਲਾਂ ਨਹੀਂ ਲਿਆ ਸਕਦਾ ਸੀ ਉਹ? ਲਿਆ ਨਹੀਂ ਸਕਦਾ ਸੀ। ਕੋਈ ਨਹੀਂ, ਤੁਹਾਨੂੰ ਮੈਂ ਕਰੂੰ ਲੋਟ, ਐ ਨਹੀਂ ਤੁਸੀਂ ਉਹ ਹੁੰਦੇ।
ਕਰੇਂਗਾ ਤੂੰ ਲੋਟ, ਚਿੱਬੇ ਜੇ ਬਥਾੜੇ ਵਾਲਾ ਨਾ ਹੋਵੇ ਤਾਂ।
ਮੱਚ ਹੀ ਗਿਆ ਵੀ ਰੋਟੀਆਂ ਖਾਣਗੇ।
ਇਹਨੂੰ ਤਾਂ ਪਹਿਲਾਂ ਰੋਟੀ ਨਹੀਂ ਬਣਦੀ, ਹੁਣ ਇਹਨੇ ਦੇਖ ਲੈ ਕਿਵੇਂ ਤਾਂ ਉਹ ਕਰਿਆਗਾ। ਵੇਖੂ ਇਹਨਾਂ ਨੂੰ ਵੀ ਮੈਂ।
ਖੜ ਜਾ ਬਈ, ਖੜ ਜਾ, ਕੀ ਗੱਲ ਹੋ ਗਈ ਫੇਰ ਰੌਲਾ ਪਾ ਰੱਖਿਆ?
ਉਹ ਗੱਲ ਕੀ ਹੋ ਗਈ? ਹੁਣ ਤਾਂ ਆਟਾ ਆ ਗਿਆ, ਉਦੋਂ ਤਾਂ ਕਹਿੰਦੇ ਤੇ ਆਟਾ ਨਹੀਂ ਹੈਗਾ, ਆਟਾ ਨਹੀਂ ਹੈਗਾ।
ਓਏ ਆਟਾ ਤਾਂ ਮੈਂ ਹੁਣ ਲੈ ਕੇ ਆਇਆ ਚੱਕ ਕੇ।
ਫਿਰ ਪਹਿਲਾਂ ਨਹੀਂ ਲਿਆ ਸਕਦਾ ਜੀ ਤੂੰ?
ਤੂੰ ਲੈ ਆਉਂਦਾ ਫਿਰ।
ਨਾ ਹੁਣ ਮੈਂ ਆਟਾ ਲਿਆਉਂਗਾ ਚੱਕ ਕੇ, ਤੈਨੂੰ ਤੜਕੇ ਵੀ ਕਹਿ ਕੇ ਗਿਆ ਮੈਂ।
ਤੇ ਹੋਰ ਕੌਣ ਲਿਆਊਗਾ? ਵਿਹਲਾ ਉੱਥੇ ਬੈਠਾ ਰਹਿਣਾ ਕਿ ਆਟਾ ਲਿਆਂਦਾ ਫਿਰ ਕਿੱਡੀ ਵੱਡੀ ਗੱਲ ਸੀ।
ਤੈਨੂੰ ਲੱਗਦਾ ਪਹਿਲਾਂ, ਤੈਨੂੰ ਪਤਾ ਕਿੰਨੀ ਇੱਜ਼ਤ ਆ।
ਹੁਣ ਕੋ- ਨਾ ਹੁਣ ਤੇਰੀਆਂ ਕੋਕੜਾਂ ਹੋ ਗਈਆਂ ਨਾ, ਤੈਨੂੰ ਤਾਂ ਲੱਗਦਾਗਾ।
ਨਹੀਂ ਤੂੰ
ਤੂੰ ਆਟਾ ਤਾਂ ਯਾਰ ਚੱਕ ਲਿਆਉਂਦਾ ਤੜਕੇ, ਹੁਣ ਚੱਕ ਕੇ ਲਿਆਇਆ ਮੈਂ ਤਾਂ ਰੋਟੀ ਖਾਣੀ ਸੀ।
ਉਹ ਮੈਂ ਜਾਣਦਾ ਬਾਈ, ਤੁਹਾਨੂੰ ਜਾਣਦਾ, ਤੁਹਾਨੂੰ ਇੱਕ ਮੌਕਾ ਦਿੰਦਾ ਮੈਂ, ਤੁਸੀਂ ਸੁਧਰ ਜਾਓ।
ਤੂੰ ਸਾਨੂੰ ਧਮਕੀਆਂ ਜਿਹੀਆਂ ਨਾ ਦੇ, ਠੀਕ ਹੈ?
ਧਮਕੀਆਂ ਨਹੀਂ ਦਿੰਦਾ ਮੈਂ,
ਕੰਮ ਤਾਂ ਡੱਕਾ ਨਹੀਂ ਤੋੜਦਾ ਹੈਗਾ ਤੂੰ, ਜਾ ਭੱਗ ਜਾ ਯਾਰ, ਕਰ ਲਈ ਕੀ ਕਰੇਗਾ।
ਤੁਹਾਨੂੰ ਕਰਕੇ ਦਿਖਾਊ ਮੈਂ, ਤੁਸੀਂ ਵੀ ਕੀ ਯਾਦ ਰੱਖੋਗੇ।
ਚੱਲ ਲਾ ਲਾ ਰੋਟੀ ਲਾ ਲਾ ਤੂੰ, ਇਹਨੂੰ ਕਰ ਲਾ ਕੀ ਕਰੂਗਾ ਇਹ।
ਆ ਹੁਣ ਤਾਂ ਤੁਹਾਡੇ ਪੂਰੇ ਪੂਰੇ।
ਵਗ ਜਾ, ਵਗ ਜਾ, ਮੇਰੇ ਤੋਂ ਹੋਰ ਨਾ ਤੂੰ ਕੁਛ ਲੈ ਲਈ। ਦੇ ਦਾਂ ਇਹਨੂੰ ਫੁਲਕੇ ਮੈਂ।